ਹਾਂਜੀ ਬਾਈ ਜੀ, ਅੱਜ ਧਰਨਾ ਲਾਉਣਾ ਪਿਆ, ਕਿਸ ਸੰਬੰਧ ਵਿੱਚ, ਕੀ ਗੱਲ?
ਬਾਈ ਜੀ। ਅੱਜ ਦਾ ਇਹ ਧਰਨਾ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਸੱਦਾ ਦਿੱਤਾ ਗਿਆ ਹੈ। ਤੇਰਾਂ, ਚੌਦਾਂ, ਪੰਦਰਾਂ ਤਰੀਕ ਤਿੰਨ ਦਿਨ ਲਗਾਤਾਰ ਸਾਰੇ ਪੰਜਾਬ 'ਚ ਇਹ ਧਰਨੇ ਮੁਜ਼ਾਹਰੇ ਹੋਣੇ ਆ। ਨਰੇਗਾ ਦਾ ਕਾਨੂੰਨ ਜਿਹੜਾ ਬਣਿਆ ਹੋਇਆ ਹੈ, ਜਿਹਦੇ 'ਚ ਸਾਰੇ ਦੇਸ਼ ਦੇ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਸੌ ਦਿਨ ਕੰਮ ਦੀ ਗਰੰਟੀ ਹੋਈ ਹੈ, ਕਾਨੂੰਨੀ ਗਰੰਟੀ। ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਇਸ ਨਰੇਗਾ ਕਾਨੂੰਨ ਨੂੰ ਜਿਵੇਂ ਕਾਨੂੰਨ ਕਹਿੰਦਾ ਹੈ, ਉਵੇਂ ਲਾਗੂ ਨਹੀਂ ਕਰਦੇ, ਮਤਲਬ ਪਾਰਦਰਸ਼ੀ ਢੰਗ ਨਾਲ ਲਾਗੂ ਨਹੀਂ ਕਰਦੇ। ਸੌ ਦਿਨ ਗਰੰਟੀ ਦਾ ਮਤਲਬ ਹੈ ਜਿੰਨਾ ਦਿਹਾੜੀ ਦਾ ਰੇਟ ਹੈ, ਉਹਦੇ ਨਾਲ ਸੌ ਨੂੰ ਗੁਣਾ ਕਰਕੇ ਉਹ ਪੈਸੇ ਹਰ ਪਿੰਡ 'ਚ ਵਸਦੇ ਨਰੇਗਾ ਕਾਮੇ ਦੇ ਘਰ ਆਉਣੇ ਚਾਹੀਦੇ ਆ। ਜੇ ਕੰਮ ਚੱਲੇ ਤਾਂ ਵੀ, ਜੇ ਕੰਮ ਨਾ ਚੱਲੇ ਤੇ ਕਾਨੂੰਨ 'ਚ ਹੀ ਜਿਹੜੀ ਨਿਯਮ ਹੈ, ਭੱਤੇ ਦਾ ਨਿਯਮ, ਮਤਲਬ ਫਿਰ ਬੇਰੁਜ਼ਗਾਰੀ ਭੱਤੇ ਦੇ ਰੂਪ 'ਚ ਉਹ ਮਦਦ, ਉਹ ਪੈਸਾ ਉਹਦੇ ਘਰੇ ਜਾਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਇੱਕ ਵੀ ਵਿਅਕਤੀ ਅਜਿਹਾ ਨਹੀਂ ਜਿਹਨੂੰ ਭੱਤਾ ਮਿਲਿਆ ਹੋਵੇ ਅੱਜ ਤੱਕ। ਦੋ ਹਜ਼ਾਰ ਸੱਤ ਤੋਂ ਲੈ ਕੇ ਜਦੋਂ ਤੋਂ ਇਹ ਕਾਨੂੰਨ ਬਣਿਆ ਹੈ, ਕਰੋੜਾਂ ਜੌਬ ਕਾਰਡ ਧਾਰਕ ਹੈ ਦੇਸ਼ ਦੇ ਵਿੱਚ, ਐਵੇਂ ਪੰਜਾਬ ਦੇ ਵਿੱਚ ਵੀ। ਜੇ ਇੱਕ ਵੀ ਬੰਦੇ ਨੂੰ ਭੱਤਾ ਨਾ ਮਿਲੇ ਤੇ ਫਿਰ ਕਿਹਦੀ ਨਲਾਇਕੀ ਹੈ? ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਥੋਕ ਦੇ ਭਾਅ ਕਾਮੇ ਉਹ ਹੈ ਜਿਨ੍ਹਾਂ ਨੂੰ ਸੌ ਦਿਨ ਕੰਮ ਨਹੀਂ ਮਿਲਦਾ। ਐਵੇਂ ਪੰਜ ਸੱਤ ਪਰਿਵਾਰ ਹੈ ਐਵਰੇਜ ਇੱਕ ਪਿੰਡ ਚੋਂ ਜਿਨ੍ਹਾਂ ਨੂੰ ਸੌ ਦਿਨ ਮਿਲਦਾ, ਬਾਕੀ ਸਾਰੇ ਲੋਕ ਹੈ ਜਿਹੜੇ ਉਹਨਾਂ ਨੂੰ ਸੌ ਦਿਨ ਕੰਮ ਨਹੀਂ ਮਿਲਦਾ। ਇਸ ਕਰਕੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਨੇ ਅੱਜ ਇਹ ਸੱਦਾ ਦਿੱਤਾ ਹੈ ਕਿ ਕਿਰਤੀ ਲੋਕਾਂ ਦਾ ਜਿਹੜਾ ਹੈ- ਹੱਕ ਮਾਰਿਆ ਜਾ ਰਿਹਾ, ਉਹ ਮਰਨ ਨਹੀਂ ਦੇਣਾ। ਸੌ ਦਿਨ ਕੰਮ ਦੀ ਗਰੰਟੀ ਹੈ, ਉਹ ਲੈਣੀ ਹੈ। ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਬਹੁਤ ਸਾਰੇ ਕੰਮ ਸੀ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਫਰਮਾਨ ਜਾਰੀ ਕੀਤਾ ਗਿਆ, ਉਹ ਕਰਾਉਣੇ ਬੰਦ ਕਰ ਦਿੱਤੇ ਗਏ ਆ ਪੰਜਾਬ 'ਚ। ਉਹ ਕੰਮ ਦੁਬਾਰਾ ਬਹਾਲ ਹੋਣ, ਇਹ ਵੀ ਮੰਗ ਹੈ। ਇਹ ਸਾਰੀਆਂ ਮੰਗਾਂ ਦੇ ਉੱਤੇ ਦੁੱਖ ਦੀ ਗੱਲ ਹੈ, ਜ਼ਿਲ੍ਹਾ ਪ੍ਰਸ਼ਾਸਨ ਨਾਲ ਇੱਕ ਮੀਟਿੰਗ ਵੀ ਹੋ ਚੁੱਕੀ ਹੈ ਔਰ ਉਹ ਇਹ ਸਾਰੀਆਂ ਗੱਲਾਂ ਮੰਨ ਵੀ ਚੁ- ਚੁੱਕੇ ਹੈ, ਕਿਉਂਕਿ ਕਾਨੂੰਨ ਹੈ, ਕਾਨੂੰਨ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਮੰਨਣਾ ਹੀ ਪੈਣਾ ਸੀ, ਪਰ ਲਾਗੂ ਕਰਨ ਦੀ ਗੱਲ ਹੈ ਜਿਹੜੀ ਉਹ ਨਹੀਂ ਹੋ ਰਹੀ। ਇਹਦੇ ਲਈ ਅਸੀਂ ਪੰਜਾਬ ਦੀ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ, ਜਿਹੜੇ ਬਹੁਤ ਸਾਰੇ ਸਬਜ਼ ਬਾਗ ਵਿਖਾਉਂਦਾ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ, ਗਰੀਬਾਂ ਦੀ, ਆਮ ਬੰਦਿਆਂ ਦੀ ਗੱਲ ਕਰਨ ਦੀ ਗੱਲ ਕਰਦਾ ਹੈ, ਪਰ ਅਮਲ ਹੈ ਜਿਹੜਾ ਉਹ ਨਹੀਂ ਹੋ ਰਿਹਾ। ਲੋਕਾਂ ਦੇ ਘਰੇ ਗਰੀਬੀ ਹੈ, ਲੋਕਾਂ ਦੇ ਘਰੇ ਥੋੜੋਂ ਹੈ, ਲੋਕ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਜਿਉਣਾ ਦੁੱਭਰ ਹੋ ਰਿਹਾ ਉਹਨਾਂ ਨੂੰ। ਇਸ ਕਰਕੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ ਇਹ ਧਰਨਾ ਸ਼ੁਰੂ ਕਰਨ ਜਾ ਰਹੀ ਹੈ।